ਪੰਚਾਇਤੀ ਚੋਣਾਂ ਲੈ ਕੇ ਜਿੱਥੇ ਨਾਮਜ਼ਦਗੀ ਪੱਤਰ ਭਰਨ ਦਾ ਅੱਜ ਆਖਰੀ ਦਿਨ ਸੀ, ਪਰ ਅੱਜ ਲੋਕਾਂ ਨੂੰ ਖੱਜਲ ਖੁਆਰੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਹੈ। ਅੱਜ ਬਿਕਰਮ ਸਿੰਘ Majithia ਅੱਜ Majithia ਜਿਹੜਾ ਹਲਕਾ ਉੱਥੇ ਪਹੁੰਚਦੇ ਨੇ ਆਪਣੀ ਪੰਚਾਇਤ ਦੇ ਉੱਥੇ ਜਿਹੜੇ ਲੋਕੀ ਖੜੇ ਸੀਗੇ, ਕਹਿੰਦੇ ਨੱਬੇ ਤੋਂ ਸੌ ਦੇ ਕਰੀਬ ਜਿਹੜੇ ਪਿੰਡ ਸੀ ਉਹਨਾਂ ਦੇ ਬੰਦੇ ਆਏ ਸੀ ਨਾਮਜ਼ਦਗੀ ਪੱਤਰ ਭਰਨ ਵਾਸਤੇ। ਕਹਿੰਦੇ ਇੱਕੋ ਲਾਈਨ ਦੇ ਵਿੱਚ ਬੰਦੇ ਔਰਤਾਂ ਖੜੀਆਂ ਸੀ ਤੇ ਕੁਝ ਕੁ ਗਸ਼ ਖਾ ਕੇ ਵੀ ਗਿਰ ਗਏ, ਪੱਗਾਂ ਉਤਰ ਗਈਆਂ, ਪ੍ਰਸ਼ਾਸਨ ਫੇਲ ਸਾਬਤ ਹੋਇਆ ਜੀ।
ਇੱਕ ਹਲਕੇ ਦੇ ਵਿੱਚ ਪਤਾ ਕਿ ਇੰਨੀਆਂ ਪੰਚਾਇਤਾਂ ਨੇ, ਮੰਨ ਲਓ ਉੱਥੇ ਪੰਜ ਸੌ ਪੰਚਾਇਤ ਹੈ, ਪੰਜ ਸੌ ਨਹੀਂ ਤਾਂ ਆਪਾਂ ਸੌ ਮੰਨ ਲਓ, ਉਹਦੇ ਵਿੱਚ ਤਕਰੀਬਨ ਚਾਲੀ ਕੁ ਪੰਚਾਇਤਾਂ ਕਾਗਜ਼ ਭਰ ਗਈਆਂ। ਅੱਜ ਸੱਠ ਪੰਚਾਇਤਾਂ ਨੇ ਆਉਣਾ ਹੈ ਤੇ ਤੁਸੀਂ ਖਿੜਕੀਆਂ ਵੱਧ ਦਾ ਇੰਤਜ਼ਾਮ ਕਰ ਲਓ। ਇਹ ਚੁੱਲ੍ਹਾ ਟੈਕਸ ਜਿਹੜਾ ਹੈ ਇਹਨੂੰ ਤੁਸੀਂ ਸਰਲ ਬਣਾ ਦਿਓ, ਲੋਕਾਂ ਨੂੰ ਕਹੋ ਕਿ ਤੁਸੀਂ ਕਿਊ ਆਰ ਦੇ ਦਿਓ ਆਪਦਾ, ਲੋਕ ਮੋਬਾਈਲ ਤੋਂ ਭਰ ਦੇਣ। ਬਹੁਤ ਸਾਰੇ ਥਾਵਾਂ ਦੇ ਉੱਤੇ ਝੜਪਾਂ ਹੋਈਆਂ, ਇੱਕੋ ਲਾਈਨ 'ਚ ਬੰਦੇ ਤੇ ਔਰਤਾਂ ਖੜੀਆਂ ਨੇ। ਜਿਹੜਾ ਉੱਥੋਂ ਦਾ ਅਮਲਾ ਹੈ, ਜ਼ਿਲ੍ਹਾ ਚੋਣ ਅਫਸਰ ਡੀਸੀ, ਉਹਨਾਂ ਦੇ ਧਿਆਨ 'ਚ ਨਹੀਂ ਹੈ ਕਿ ਅਸੀਂ ਕਾਊਂਟਰ ਵਧਾ ਦਈਏ। ਆਪਣੇ ਤੌਰ ਤੇ ਫੈਸਲੇ ਲੈ ਕੇ ਬੀਡੀਪੀਓ ਜਿਹਨੇ, ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਡੀਡੀਪੀਓ, ਉਹਨਾਂ ਨੇ ਇਸ ਸੰਬੰਧ ਦੇ ਵਿੱਚ ਕਾਊਂਟਰਾਂ ਦੀ ਗਿਣਤੀ ਵਧਾਤੀ।
ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਨੇ ਜੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਮੁੜ ਤੋਂ ਅਰਵਿੰਦ Kejriwal ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਦਿੱਲੀ ਦੇ ਕੁਝ ਕੁ ਜਿਹੜੇ ਅਫਸਰ ਨੇ ਉਹ ਪੰਜਾਬ ਦੇ ਵਿੱਚ ਲਏ ਨੇ ਜੋ ਬਾਗਡੋਰ ਸਾਂਭਣਗੇ।
ਦੇਖੋ, ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਪਹਿਲਾਂ ਵੀ ਬਹੁਤ ਰੌਲੇ ਪਏ ਸੀ ਕਿ ਮੁੱਖ ਮੰਤਰੀ ਦੇ ਘੇਰੇ ਘੇਰੇ ਜਿਹੜੀਆਂ ਚਾਰ ਪੰਜ ਕੋਠੀਆਂ ਨੇ, ਉੱਥੋਂ ਕੁਝ ਦਿੱਲੀ ਦੀਆਂ ਟੀਮਾਂ ਬੈਠੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਦਫ਼ਤਰ ਹੈ ਕਿ ਦਿੱਲੀ ਦਾ ਰੌਲਾ ਤਾਂ Kejriwal ਦੇ ਨਿੱਜੀ ਸਹਾਇਕ ਵਿਭਵ ਕੁਮਾਰ ਦਾ ਪਈ ਜਾਂਦਾ, ਰਾਘਵ ਚੱਢੇ ਦਾ ਪਈ ਜਾਂਦਾ ਤੇ ਉਹਨਾਂ ਦੀ ਚੁੱਪੀ ਇਹ ਕਹਿੰਦੀ ਹੈ ਪੰਜਾਬ ਦੀ ਖੁਦਮੁਖਤਿਆਰੀ ਨਾਲ ਇਸ ਬੰਦੇ ਨੇ ਜਿਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਅਸੀਂ ਨਹੀਂ ਕਹਿੰਦੇ, ਵਿਰੋਧੀ ਧਿਰ ਆਗੂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ।
ਕਿਸਾਨਾਂ ਵੱਲੋਂ ਜਿੱਥੇ ਬੀਕੇਯੂ ਉਗਰਾਹਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਇਹਨਾਂ ਚੋਣਾਂ ਦਾ ਕੋਈ ਫਰਕ ਨਹੀਂ ਪੈਂਦੀ ਜਾਂ ਇਸ ਦਾ ਡੰਡੇ ਜ਼ੋਰ ਤੇ ਨਾਲ ਕੰਮ ਕਰਨ ਲਈ।
ਦੇਖੋ, ਜੋਗਿੰਦਰ ਸਿੰਘ ਉਗਰਾਹਾਂ ਪਹਿਲਾਂ ਤੋਂ ਜਥੇਬੰਦੀ ਉਹਨਾਂ ਦੀ ਬਹੁਤ ਵੱਡੀ ਹੈ। ਕਹਿੰਦੇ ਆ ਨਾ ਕਿ ਬੰਦਾ ਕਿਸੇ ਚੀਜ਼ ਦੇ ਉੱਤੇ ਐਨ ਗੜਕ ਕੇ ਬੋਲਦਾ ਹੁੰਦਾ ਹੈ।
ਪੱਤਰਕਾਰਾਂ ਦਾ ਸਰਵੇ ਸਾਹਮਣੇ ਆ ਰਿਹਾ ਹੈ, ਕਹਿੰਦੇ ਵੀ ਕਾਂਗਰਸ ਹਰਿਆਣੇ ਦੇ ਵਿੱਚ ਅੱਪ ਜਾ ਰਹੀ ਹੈ।
ਭਾਰਤੀ ਜਨਤਾ ਪਾਰਟੀ ਨੂੰ ਕੋਈ ਪੰਦਰਾਂ ਕਹਿੰਦਾ, ਕੋਈ ਪੰਦਰਾਂ ਤੋਂ ਵੀਹ ਕਹਿੰਦਾ, ਇੰਨੀਆਂ ਕੁ ਸੱਤ ਅੱਠ ਆਜ਼ਾਦ, ਦੋ ਜਾਂ ਤਿੰਨ ਇਨੈਲੋ, ਇੱਕ ਬੀਐਸਪੀ, ਇੰਨੀਆਂ ਕੁ ਸੀਟਾਂ ਦੀ ਗੱਲ ਕਰਦੇ ਨੇ। ਜੇ ਤਿੰਨ ਬੰਦੇ ਸੱਠ ਦੀ ਗੱਲ ਕਰਦੇ ਆ, ਇਹਦਾ ਮਤਲਬ ਇਹ ਹੋਇਆ ਕਿ ਕਾਂਗਰਸ ਸੱਠ ਵੀ ਹੋ ਸਕਦੀ ਹੈ, ਅਠਵੰਜਾ ਵੀ ਹੋ ਸਕਦੀ ਹੈ, ਬਾਹਠ ਵੀ ਹੋ ਸਕਦੀ ਹੈ। ਅੱਜ ਰਾਤ ਦਾ ਕੋਈ ਮਸ਼ੀਨਾਂ ਦੀ ਮੈਨੇਜਮੈਂਟ ਨਾ ਹੋ ਜੇ ਤਾਂ ਵੱਖਰੀ ਗੱਲ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਢਿੱਲੋਂ ਸਾਹਿਬ, ਅੱਜ ਪੰਚਾਇਤੀ ਚੋਣਾਂ ਲੈ ਕੇ ਜਿੱਥੇ ਨਾਮਜ਼ਦਗੀ ਪੱਤਰ ਭਰਨ ਦਾ ਅੱਜ ਆਖਰੀ ਦਿਨ ਸੀ, ਪਰ ਅੱਜ ਲੋਕਾਂ ਨੂੰ ਖੱਜਲ ਖੁਆਰੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ ਹੈ, ਜਿੱਥੇ ਅੱਜ ਬਿਕਰਮ ਸਿੰਘ Majithia ਅੱਜ ਮਜੀਠਾ ਜਿਹੜਾ ਹਲਕਾ ਉੱਥੇ ਪਹੁੰਚਦੇ ਨੇ ਆਪਣੀ ਪੰਚਾਇਤ ਦੇ ਉੱਥੇ ਜਿਹੜੇ ਲੋਕੀ ਖੜੇ ਸੀਗੇ, ਕਹਿੰਦੇ ਨੱਬੇ ਤੋਂ ਸੌ ਦੇ ਕਰੀਬ ਜਿਹੜੇ ਪਿੰਡ ਸੀ ਉਹਨਾਂ ਦੇ ਬੰਦੇ ਆਏ ਸੀ ਨਾਮਜ਼ਦਗੀ ਪੱਤਰ ਭਰਨ ਵਾਸਤੇ। ਕਹਿੰਦੇ ਇੱਕੋ ਲਾਈਨ ਦੇ ਵਿੱਚ ਬੰਦੇ ਔਰਤਾਂ ਖੜੀਆਂ ਸੀ ਤੇ ਕੁਝ ਕੁ ਗਸ਼ ਖਾ ਕੇ ਵੀ ਗਿਰ ਗਏ, ਪੱਗਾਂ ਉਤਰ ਗਈਆਂ, ਪ੍ਰਸ਼ਾਸਨ ਫੇਲ ਸਾਬਤ ਹੋਇਆ ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜੀ ਗੱਲ Majithia ਸਾਹਿਬ ਨੇ ਕਹੀ ਹੈ, ਇੱਕ ਹਲਕੇ ਦੇ ਵਿੱਚ ਪਤਾ ਕਿ ਇੰਨੀਆਂ ਪੰਚਾਇਤਾਂ ਨੇ, ਮੰਨ ਲਓ ਉੱਥੇ ਪੰਜ ਸੌ ਪੰਚਾਇਤ ਹੈ, ਪੰਜ ਸੌ ਨਹੀਂ ਤਾਂ ਆਪਾਂ ਸੌ ਮੰਨ ਲਓ, ਉਹਦੇ ਵਿੱਚ ਤਕਰੀਬਨ ਚਾਲੀ ਕੁ ਪੰਚਾਇਤਾਂ ਕਾਗਜ਼ ਭਰ ਗਈਆਂ। ਅੱਜ ਸੱਠ ਪੰਚਾਇਤਾਂ ਨੇ ਆਉਣਾ ਹੈ ਤੇ ਤੁਸੀਂ ਖਿੜਕੀਆਂ ਵੱਧ ਦਾ ਇੰਤਜ਼ਾਮ ਕਰ ਲਓ। ਕਿਉਂ ਤੁਸੀਂ ਇਹ ਕੰਮ ਨਹੀਂ ਕਰਦੇ? ਆ ਚੁੱਲ੍ਹਾ ਟੈਕਸ ਹੈ, ਇਹ ਚੁੱਲ੍ਹਾ ਟੈਕਸ ਜਿਹੜਾ ਹੈ ਇਹਨੂੰ ਤੁਸੀਂ ਸਰਲ ਬਣਾ ਦਿਓ। ਲੋਕਾਂ ਨੂੰ ਕਹੋ ਕਿ ਤੁਸੀਂ ਕਿਊ ਆਰ ਦੇ ਦਿਓ ਆਪਦਾ, ਲੋਕ ਮੋਬਾਈਲ ਤੋਂ ਭਰ ਦੇਣ, ਉਹਦੀ ਫੋਟੋ ਕਾਪੀ ਫਾਰਮ ਦੇ ਨਾਲ ਲਾ ਦੇਣ, ਨਾਲ ਸੁਭਾਅ ਘੋਸ਼ਣਾ ਪੱਤਰ ਲਵਾ ਲਓ ਕਿ ਜੇ ਇਹਦੇ ਵਿੱਚ ਦਿੱਤੀ ਹੋਈ ਜਾਣਕਾਰੀ ਗਲਤ ਹੈ ਉਹਦਾ ਜ਼ਿੰਮੇਵਾਰ ਮੈਂ ਖੁਦ ਹਾਂ। ਇਹਨੂੰ ਸੌਖਾ ਕਿਉਂ ਨਹੀਂ ਕੀਤਾ ਜਾਂਦਾ? ਕਾਰਨ ਜਿਹੜੇ ਤਾਂ ਹਾਕਮ ਧਿਰ ਦੇ ਨੇ, ਕਦੇ ਪੰਚਾਇਤਾਂ 'ਚ, ਨਗਰ ਕੌਂਸਲਾਂ 'ਚ, ਨਗਰ ਨਿਗਮਾਂ 'ਚ ਇਹ ਚੀਜ਼ ਨਹੀਂ ਸੀ ਦੇਖੀ। ਆਮ ਤੌਰ ਤੇ ਪੰਚਾਇਤਾਂ ਦੀ ਚੋਣ ਜਿਹੜਾ ਅਮਲਾ ਕਰਾਉਣ ਜਾਂਦਾ ਸੀ ਉਹ ਤਕਰੀਬਨ ਪਿੰਡ 'ਚ ਦਸ ਕੁ ਵਜੇ ਪਹੁੰਚ ਜਾਂਦਾ, ਗਿਆਰਾਂ ਵਜੇ ਪ੍ਰਕਿਰਿਆ ਸ਼ੁਰੂ ਕਰਦੇ, ਲਓ ਵੀ ਬਾਰਾਂ ਵਜੇ ਤੱਕ ਤੁਸੀਂ ਕਾਗਜ਼ ਭਰ ਦਿਓ ਆਪਦੇ। ਭਰਤੇ ਜੀ। ਬਾਰਾਂ ਤੋਂ ਲੈ ਕੇ ਇੱਕ ਵਜੇ ਤੱਕ ਅਸੀਂ ਇਹਨਾਂ ਦੀ ਪੜਤਾਲ ਕਰਦੇ ਹਾਂ, ਜੇ ਕੋਈ ਗਲਤ ਪਾਇਆ ਗਿਆ ਉਹਨੂੰ ਰੱਦ ਕਰ ਦਿਆਂਗੇ। ਠੀਕ ਹੈ ਜੀ। ਇੱਕ ਵਜੇ ਤੱਕ ਅਸੀਂ ਤੁਸੀਂ ਕਾਗਜ਼ ਆਪਦੇ ਵਾਪਸ ਲੈ ਸਕਦੇ ਹੋ ਜੇ ਲੈਣੇ ਨੇ। ਕਈ ਵਾਰ ਇੱਕ ਵੀ ਨਹੀਂ ਸੀ ਵੱਜਣ ਦਿੰਦੇ, ਸਾਰੇ ਸਰਬਸੰਮਤੀ ਨਾਲ ਕਹਿੰਦੇ ਜਿਹਨੇ ਲੈਣੇ ਆ ਲੈ ਲਏ ਜੀ, ਹੁਣ ਕਿਸੇ ਨੇ ਨਹੀਂ ਲੈਣੇ। ਕਿਉਂ ਬਈ ਸਾਰਿਆਂ ਨੂੰ ਮਨਜ਼ੂਰ ਹੈ ਇਹ ਗੱਲ? ਹਾਂ ਜੀ ਮਨਜ਼ੂਰ ਹੈ, ਲੈ ਲਿਖ ਦਿਓ। ਉੱਥੇ ਲਿਖ ਕੇ ਦੇ ਦਿੰਦੇ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਉਹਨਾਂ ਨੂੰ ਕਾਹਲੀ ਇਹ ਹੁੰਦੀ ਸੀ ਕਿ ਜਿਹੜਾ ਚੋਣ ਨਿਸ਼ਾਨ ਅਲਾਟ ਹੋਇਆ ਹੈ, ਇਹੋ ਜਿਹੇ ਚੋਣ ਨਿਸ਼ਾਨ ਹੁੰਦੇ ਖੁਰਪਾ, ਬਾਲਟੀ, cycle, motorcycle, television, radio, press, ਉਹ ਬੰਦੇ ਭੱਜੇ ਜਾਂਦੇ, ਕਿਉਂਕਿ ਪਿੰਡਾਂ 'ਚ ਤਾਂ ਮਸ਼ੀਨਾਂ ਹੁੰਦੀਆਂ ਨਹੀਂ ਸੀ। ਸ਼ਹਿਰ 'ਚੋਂ ਜਾ ਕੇ ਦਵਾ ਦਵ ਫੋਟੋ ਸਟੈਟ ਕਰਾ ਕੇ ਆਪਦੇ ਸਮਰਥਕਾਂ ਨੂੰ ਫੜਾਉਂਦੇ ਵੀ ਜਾਓ ਪਿੰਡ ਪਿੰਡ, ਘਰ ਘਰ ਜਾ ਕੇ ਜਿਹੜਾ ਆਪਣੇ ਇਲਾਕੇ 'ਚ ਪੈਂਦਾ ਵੰਡ ਕੇ ਆਓ। ਪਰ ਮੈਂ ਇੱਕ ਗੱਲ ਪਹਿਲਾਂ ਵੀ ਕਹੀ, ਜਦੋਂ ਪੰਜਾਬ ਸਰਕਾਰ ਦਾ ਐਡਵੋਕੇਟ ਜਨਰਲ ਦਫ਼ਤਰ ਦਾ ਕੋਈ ਨੁਮਾਇੰਦਾ ਉਸ ਦਿਨ ਹਾਈ ਕੋਰਟ ਦੇ ਵਿੱਚ ਗਿਆ, ਜਦੋਂ ਹਾਈ ਕੋਰਟ ਨੇ ਇਹ ਕਿਹਾ ਕਿ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਾਓ, ਤੁਸੀਂ ਉੱਥੇ ਦੱਸ ਦਿੰਦੇ ਕਿ ਜੀ ਇੱਕ ਅਕਤੂਬਰ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਜਾਣੀ ਹੈ। ਹਾਲੇ ਉਹ ਪੰਗਾ ਤਾਂ ਮੁੱਕਿਆ ਨਹੀਂ। ਅੱਜ ਮੀਟਿੰਗ ਵੀ ਸੀ ਆੜ੍ਹਤੀਆਂ ਦੀ ਤੇ ਸ਼ੈਲਰ ਮਾਲਕਾਂ ਦੀ ਮੁੱਖ ਸਕੱਤਰ ਦੇ ਨਾਲ। ਤੇ ਦੂਜਾ ਫੈਸਟੀਵਲ ਸੀਜ਼ਨ ਹੈ, ਤਿਉਹਾਰ ਸੀਜ਼ਨ ਹੈ, ਸਾਲ ਭਰ ਦਾ ਸਭ ਤੋਂ ਵੱਡਾ ਤਿਉਹਾਰ ਦੁਸਹਿਰਾ ਤੇ ਦੀਵਾਲੀ ਇਹਨਾਂ ਦਿਨਾਂ 'ਚ ਆਉਂਦੇ ਆ। ਕੁਝ ਤਿਉਹਾਰ ਇਹੋ ਜਿਹੇ ਨੇ, ਵਰਤ ਕਰਵਾ ਚੌਥ ਸਾਡੀਆਂ ਸਾਰੀਆਂ ਔਰਤਾਂ ਮਨਾਉਂਦੀਆਂ ਨੇ, ਇੱਕ ਝੱਕਰੀ ਵੀ ਆਉਂਦੀ ਹੈ, ਉਹ ਸਾਰੇ ਨਹੀਂ ਮਨਾਉਂਦੇ, ਕੁਝ ਮਨਾਉਂਦੇ ਨੇ। ਖਾਸ ਕਰ ਹਿੰਦੂ ਭਾਈਚਾਰੇ ਦੇ ਵਿੱਚ ਜ਼ਿਆਦਾ ਪ੍ਰਚਲਿਤ ਹੈ, ਸਿੱਖ ਭਾਈਚਾਰੇ 'ਚ ਵੀ ਥੋੜ੍ਹੀ ਬਹੁਤੀ ਹੈ। ਉੱਥੇ ਦੱਸਿਆ ਜਾਂਦਾ ਕਿ ਜੀ ਤੁਸੀਂ ਪੰਦਰਾਂ ਅਕਤੂਬਰ ਕਹਿਤਾ, ਝੋਨੇ ਦਾ ਸੀਜ਼ਨ ਤੇ ਸਾਰਾ, ਤੇ ਤੁਸੀਂ ਮਹੀਨਾ ਲੇਟ ਹੀ ਕਰ ਦਿਓ, ਤੁਸੀਂ ਵੀਹ ਕੁ ਨਵੰਬਰ ਤੱਕ ਕਰ ਦਿਓ। ਇਹ ਕਿਹਾ ਜਾ ਸਕਦਾ ਸੀ, ਨਾਲੇ ਮੌਸਮ ਚੰਗਾ ਹੋ ਜਾਂਦਾ, ਨਹੀਂ ਹੋਇਆ। ਹੁਣ ਉੱਥੇ ਬਹੁਤ ਸਾਰੇ ਥਾਵਾਂ ਦੇ ਉੱਤੇ ਝੜਪਾਂ ਹੋਈਆਂ, ਇੱਕੋ ਲਾਈਨ 'ਚ ਬੰਦੇ ਤੇ ਔਰਤਾਂ ਖੜੀਆਂ ਨੇ। ਜਿਹੜਾ ਉੱਥੋਂ ਦਾ ਅਮਲਾ ਹੈ, ਜ਼ਿਲ੍ਹਾ ਚੋਣ ਅਫਸਰ ਡੀਸੀ, ਉਹਨਾਂ ਦੇ ਧਿਆਨ 'ਚ ਨਹੀਂ ਹੈ ਕਿ ਅਸੀਂ ਕਾਊਂਟਰ ਵਧਾ ਦਈਏ। ਕਈਆਂ ਨੇ ਮੈਂ ਦੇਖਿਆ ਆਪਣੇ ਤੌਰ ਤੇ ਫੈਸਲੇ ਲੈ ਕੇ ਬੀਡੀਪੀਓ ਨੇ, ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਡੀਡੀਪੀਓ, ਉਹਨਾਂ ਨੇ ਇਸ ਸੰਬੰਧ ਦੇ ਵਿੱਚ ਕਾਊਂਟਰਾਂ ਦੀ ਗਿਣਤੀ ਵਧਾਤੀ।
ਜਦੋਂ ਕਾਊਂਟਰਾਂ ਦੀ ਗਿਣਤੀ ਵਧਾਤੀ, ਆਪੇ ਇੱਕ ਖਿੜਕੀ ਤੇ ਰਸ਼ ਘਟ ਗਿਆ। ਸੋ ਇਹ ਜਿਹੜਾ ਮਿਸਮੈਨੇਜਮੈਂਟ ਹੈ, ਕਹਿੰਦੇ ਕੀ ਹੈ, ਕਿਸੇ ਚੀਜ਼ ਨੂੰ ਕਿਵੇਂ ਵਧੀਆ ਤਰੀਕੇ ਨਾਲ ਕੀਤਾ ਜਾਵੇ ਉਹ ਮੈਨੇਜਮੈਂਟ ਹੁੰਦੀ ਹੈ, ਨਹੀਂ ਤਾਂ ਫਿਰ ਆ ਮਿਸਮੈਨੇਜਮੈਂਟਾਂ ਜਿੰਨੀਆਂ ਮਰਜ਼ੀ ਕਰ ਲਓ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਜੀ।
ਜੀ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਨੇ ਜੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਮੁੜ ਤੋਂ ਅਰਵਿੰਦ Kejriwal ਨੂੰ ਘੇਰਿਆ ਗਿਆ। ਉਹਨੇ ਕਿਹਾ ਕਿ ਦਿੱਲੀ ਦੇ ਕੁਝ ਕੁ ਜਿਹੜੇ ਅਫਸਰ ਨੇ ਉਹ ਪੰਜਾਬ ਦੇ ਵਿੱਚ ਲਏ ਨੇ ਜੋ ਬਾਗਡੋਰ ਸਾਂਭਣਗੇ ਜੀ।
ਦੇਖੋ, ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਪਹਿਲਾਂ ਵੀ ਬਹੁਤ ਰੌਲੇ ਪਏ ਸੀ ਕਿ ਮੁੱਖ ਮੰਤਰੀ ਦੇ ਘੇਰੇ ਘੇਰੇ ਜਿਹੜੀਆਂ ਚਾਰ ਪੰਜ ਕੋਠੀਆਂ ਨੇ, ਉੱਥੋਂ ਕੁਝ ਦਿੱਲੀ ਦੀਆਂ ਟੀਮਾਂ ਬੈਠੀਆਂ ਨੇ। ਕਈ ਬੰਦੇ ਤਾਂ ਵੱਖ-ਵੱਖ ਸਰਕਾਰੀ ਦਫ਼ਤਰਾਂ 'ਚ ਵੀ ਤਾਇਨਾਤ ਕਰਤੇ ਨੇ। ਇਹ ਕਿਉਂ? ਤੇ ਕਈ ਹੋਰਾਂ ਨੇ ਹੁਣ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਦਫ਼ਤਰ ਹੈ ਕਿ ਦਿੱਲੀ ਦਾ ਰੌਲਾ ਤਾਂ Kejriwal ਦੇ ਨਿੱਜੀ ਸਹਾਇਕ ਵਿਭਵ ਕੁਮਾਰ ਦਾ ਪਈ ਜਾਂਦਾ, ਰਾਘਵ ਚੱਢੇ ਦਾ ਪਈ ਜਾਂਦਾ ਹੈ। ਬਾਜਵਾ ਸਾਹਿਬ ਨੇ ਕਿਹਾ ਕਿ ਜਿਹੜਾ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਹੈ, ਇਹ ਸਾਰਾ ਕੁਝ ਜਰੀ ਜਾਂਦੇ ਹੈ, ਸਹੀ ਜਾਂਦੇ ਹੈ। ਇਹ ਕੰਮ ਬਹੁਤ ਜ਼ਿਆਦਾ ਮਾੜਾ ਹੈ। ਤੇ ਉਹਨਾਂ ਦੀ ਚੁੱਪੀ ਇਹ ਕਹਿੰਦੀ ਹੈ ਪੰਜਾਬ ਦੀ ਖੁਦਮੁਖਤਿਆਰੀ ਨਾਲ ਇਸ ਬੰਦੇ ਨੇ ਜਿਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਅਸੀਂ ਨਹੀਂ ਕਹਿੰਦੇ, ਵਿਰੋਧੀ ਧਿਰ ਆਗੂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਕਿ ਇਹ ਬੰਦਾ ਖੁਦਮੁਖਤਿਆਰੀ ਨਾਲ ਧੋਖਾ ਕਰ ਰਿਹਾ ਹੈ। ਉਹ ਕਹਿੰਦੇ ਕਿ ਸੱਚਮੁੱਚ ਅਸੀਂ ਸਤਿਕਾਰ ਕਰਦੇ ਹਾਂ ਲੋਕਤੰਤਰ ਪ੍ਰਣਾਲੀ ਨਾਲ ਚੁਣੇ ਗਏ ਲੋਕਾਂ ਦਾ, ਪਰ ਜੇ ਉਹਨਾਂ ਦੀ ਥਾਂ ਦੇ ਉੱਤੇ ਇੱਕ ਸਕਰੀਨਿੰਗ ਝਾਰਨਾ ਲੱਗ ਜੇ ਕਿ ਆਹ ਬੰਦਾ ਪਹਿਲਾਂ ਵਿੱਚ ਆਉਣਾ ਹੈ, ਇਹਨੇ ਇਹਨੂੰ ਪੜ੍ਹਨਾ, ਸਕੈਨ ਕਰਨਾ ਹੈ, ਜੇ ਠੀਕ ਹੈ ਤਾਂ ਗਾਹਾਂ ਜਾਊਗਾ, ਮੁੱਖ ਮੰਤਰੀ ਦਸਤਖਤ ਕਰ ਦੂ। ਕੀ ਮੁੱਖ ਮੰਤਰੀ ਨੂੰ ਇਸ ਤਰੀਕੇ ਨਾਲ ਅਸੀਂ ਬਣਾਇਆ ਸੀ ਕਿ ਉਹ ਦਿੱਲੀ ਵਾਲਿਆਂ ਦੇ ਥੱਲੇ ਲੱਗ ਕੇ ਪੰਜਾਬ ਨਾਲ ਧੋਖਾ ਕਰੇ? ਅਜੇ ਤੱਕਰ ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੀ ਟੀਮ ਵੱਲੋਂ, ਉਹਨਾਂ ਵੱਲੋਂ ਕੋਈ ਨਹੀਂ ਆਇਆ ਕਿ ਜਿਹੜਾ ਇਹ ਵਿਭਵ ਕੁਮਾਰ ਜਾਂ ਰਾਘਵ ਚੱਢੇ ਦਾ ਰੌਲਾ ਪੈ ਰਿਹਾ। ਜਦੋਂ ਮੁੱਖ ਮੰਤਰੀ ਨੇ ਪਹਿਲਾਂ ਇਹਨੂੰ ਚੇਅਰਮੈਨ ਲਾਉਣ ਦਾ ਕੰਮ ਚੱਲ ਗਿਆ ਸੀ, ਉਦੋਂ ਵਿੱਚ ਕਿਹਾ ਸੀ ਕਿ ਬਿਲਕੁਲ ਨਹੀਂ। ਜਦੋਂ ਸੰਦੀਪ ਪਾਠਕ ਨੂੰ ਕਿਹਾ ਕਿ ਜਿਹੜੀ ਜਲੰਧਰ ਦੀ ਜਿਮਨੀ ਚੋਣ ਹੈ ਤੁਸੀਂ ਆਪਦੇ ਪ੍ਰਚਾਰ ਕਰੋ, ਇਹ ਸਾਰਾ ਦੇਖਣਗੇ, ਉਦੋਂ ਮੁੱਖ ਮੰਤਰੀ ਨੇ ਸਟੈਂਡ ਲਿਆ ਸੀ ਕਿ ਬਿਲਕੁਲ ਨਹੀਂ, ਮੈਂ ਹੀ ਪ੍ਰਧਾਨ ਹਾਂ, ਮੈਂ ਹੀ ਮੁੱਖ ਮੰਤਰੀ ਹਾਂ, ਮੈਂ ਹੀ ਮੁੱਖ ਪ੍ਰਚਾਰਕ ਹਾਂ, ਮੈਂ ਸਾਰਾ ਸਿਸਟਮ ਆਪਣੇ ਮੁਤਾਬਕ ਚੱਲਾਂਗਾ। ਪੰਜਾਬ ਦੇ ਲੋਕਾਂ ਨੇ ਸਰਾਹਨਾ ਕੀਤੀ ਸੀ ਕਿ ਨਹੀਂ, ਸਾਡੇ ਮੁੱਖ ਮੰਤਰੀ ਦੇ ਜਿਹੜੇ ਕਹਿੰਦੇ ਆ ਕਿ ਰੀੜ੍ਹ ਦੀ ਹੱਡੀ ਹੈ ਨਹੀਂ, ਹੈ।
ਹੁਣ ਮੁੱਖ ਮੰਤਰੀ ਕਿੰਨਾ ਕਾਰਨਾਂ ਕਰਕੇ ਚੁੱਪ ਨੇ, ਇਹਦੇ ਤੇ ਸਵਾਲ ਬਾਜਵਾ ਸਾਹਿਬ ਤੇ ਹੋਰ ਆਗੂ ਚੁੱਕ ਰਹੇ ਨੇ।
ਜੀ। ਸੋ ਦੂਜੇ ਪਾਸੇ ਜਿੱਥੇ ਪੰਚਾਇਤੀ ਚੋਣਾਂ, ਉੱਥੇ ਹੀ ਹੁਣ ਕਿਸਾਨਾਂ ਵੱਲੋਂ ਜਿੱਥੇ ਬੀਕੇਯੂ ਉਗਰਾਹਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਇਹਨਾਂ ਚੋਣਾਂ ਦਾ ਕੋਈ ਫਰਕ ਨਹੀਂ ਪੈਂਦੀ ਜਾਂ ਇਸ ਦਾ ਡੰਡੇ ਜ਼ੋਰ ਤੇ ਨਾਲ ਕੰਮ ਕਰਾਉਣੇ ਜੀ।
ਦੇਖੋ, ਜੋਗਿੰਦਰ ਸਿੰਘ ਉਗਰਾਹਾਂ ਪਹਿਲਾਂ ਤੋਂ ਜਥੇਬੰਦੀ ਉਹਨਾਂ ਦੀ ਬਹੁਤ ਵੱਡੀ ਹੈ। ਕਹਿੰਦੇ ਆ ਨਾ ਕਿ ਬੰਦਾ ਕਿਸੇ ਚੀਜ਼ ਦੇ ਉੱਤੇ ਐਨ ਗੜਕ ਕੇ ਬੋਲਦਾ ਹੁੰਦਾ। ਇੱਥੇ ਜਿਹੜੇ ਇਹ ਉਗਰਾਹਾਂ ਸਾਹਿਬ ਨੇ, ਉਹਨਾਂ ਦੀ ਜਥੇਬੰਦੀ ਹੈ, ਉਹਦੇ ਤੇ ਇਸੇ ਕਰਕੇ ਗੱਲ ਕਰਦੇ ਆ। ਉਹ ਕਹਿੰਦੇ ਅਸੀਂ ਚੋਣਾਂ ਵਿੱਚ ਹਿੱਸਾ ਇਸ ਕਰਕੇ ਨਹੀਂ ਲੈਂਦੇ, ਪੰਚਾਇਤੀ ਸੰਸਥਾਵਾਂ ਤੋਂ ਲੋਕ ਹਿੱਤਾਂ ਦੀ ਰਾਖੀ ਦੀ ਕੋਈ ਉਮੀਦ ਨਹੀਂ। ਇਹ ਉਵੇਂ ਕਰਦੇ ਆ ਜਿਵੇਂ ਹਾਕਮ ਧਿਰ ਕਹਿੰਦੀ ਹੈ। ਫਿਰ ਨੋਮੀਨੇਸ਼ਨ ਕਰਦੇ ਹੋ, ਨਾਮਜ਼ਦਗੀਆਂ ਕਰਦੇ ਹੋ, ਇਹਨੂੰ ਲੋਕਤੰਤਰ ਦੇ ਨਾਂ ਤੇ ਕਿਉਂ ਅਜਿਹਾ ਕੁਝ ਕਰਦੇ ਹੋ? ਇਹ ਚੀਜ਼ ਸਾਰਿਆਂ ਦੇ ਸਾਹਮਣੇ ਹੈ। ਸੋ ਮੈਂ ਬੇਨਤੀ ਕਰਦਾ, ਜਿਹੜੀ ਉਗਰਾਹਾਂ ਸਾਹਿਬ ਗੱਲ ਕਹਿੰਦੇ ਆ, ਕੋਈ ਸਮਾਂ ਹੁੰਦਾ ਸੀ ਪਿੰਡ ਦੀ ਪੰਚਾਇਤ ਦਾ ਮਾਣ ਸਤਿਕਾਰ ਬਹੁਤ ਵੱਡੇ ਪੱਧਰ ਤੇ ਸੀ। ਪੁਰਾਣੇ ਜ਼ਮਾਨੇ ਦੇ ਵਿੱਚ ਪੰਚਾਇਤ ਨੂੰ ਸਰਵ ਉੱਚ ਮੰਨਿਆ ਜਾਂਦਾ ਸੀ ਪਿੰਡ ਦਾ। ਅੱਜ ਕੱਲ੍ਹ ਤਾਂ ਲੋਕ ਸਰਪੰਚਾਂ ਦੇ ਗਲ ਪਈ ਜਾਂਦੇ, ਥਾਣੇਦਾਰਾਂ ਦੇ ਗਲ ਪੈ ਜਾਂਦੇ ਆ ਜਾ ਕੇ। ਸੋ ਉਗਰਾਹਾਂ ਸਾਹਿਬ ਨੇ ਬਿਲਕੁਲ ਠੀਕ ਕਿਹਾ, ਇਹਨਾਂ ਦੀਆਂ ਕਦਰਾਂ ਕੀਮਤਾਂ ਖਤਮ ਕਰਤੀਆਂ ਨੇ। ਕੋਈ ਸਮਾਂ ਹੁੰਦਾ ਸੀ ਜਦੋਂ ਇਹਨਾਂ ਦੀਆਂ ਕਦਰਾਂ ਕੀਮਤਾਂ ਸੀ। ਆਮ ਤੌਰ ਤੇ ਵਿਆਹ ਹੁੰਦੇ ਸੀ, ਖਾਸ ਕਰ ਲੜਕੀਆਂ ਦਾ ਵਿਆਹ, ਪਿੰਡ ਦੀ ਮੋਹਤਬਰ ਪੰਚਾਇਤ ਲੜਕੀ ਵਾਲਿਆਂ ਦੇ ਘਰ ਬਾਹਰ ਸੁਸ਼ੋਭਿਤ ਹੁੰਦੀ ਸੀ ਕਿ ਬਰਾਤ ਆ ਰਹੀ ਹੈ, ਪੰਚਾਇਤ ਉਹਦਾ ਖੜ ਕੇ ਬਾਹਰ ਸਵਾਗਤ ਕਰੇਗੀ। ਪੰਚਾਇਤ ਦੇ ਸਾਹਮਣੇ ਕੋਈ ਛੇਤੀ ਛੇਤੀ ਬੋਲਦਾ ਨਹੀਂ ਸੀ। ਗੁਰੂ ਸਾਹਿਬ ਨੇ ਪੰਜ ਪਿਆਰਾਂ ਦਾ ਕਨਸੈਪਟ ਦਿੱਤਾ, ਉਹ ਪੰਚਾਇਤ ਵਾਂਗ ਹੈ ਔਰ ਪੰਚਾਇਤ ਦੀ ਗੱਲ ਮੰਨੀ ਜਾਂਦੀ ਸੀ ਕਿ ਪੰਚਾਇਤ ਹੈ, ਇਹਦੀ ਗੱਲ ਆਪਾਂ ਮੰਨ ਲਈਏ। ਸੋ ਮੈਨੂੰ ਯਾਦ ਹੈ ਇੱਕ ਵਾਰ ਇੱਕ ਕਿਸੇ ਦਾ ਜਵਾਈ ਭਾਈ ਆਇਆ, ਉਹਨੂੰ ਤਾਜੀ ਤਾਜੀ ਘੋੜੀ ਦਿੱਤੀ ਸੀ ਤੇ ਘੋੜੀ ਤੇ ਬੈਠਿਆ ਗਾਹਾਂ ਨੂੰ ਨਿਕਲ ਗਿਆ, ਅੱਗੇ ਘਰ ਭੁੱਲ ਗਿਆ, ਵਾਪਸ ਆ ਗਿਆ, ਪੰਚਾਇਤ ਨੇ ਪਿੱਠ ਕਰ ਲਈ। ਦੂਜੇ ਪਾਸੇ ਦੀ ਗਿਆ, ਪੰਚਾਇਤ ਨੇ ਫੇਰ ਪਿੱਠ ਕਰ ਲਈ। ਤੀਜੀ ਵਾਰ ਪੰਚਾਇਤ ਚੋਂ ਇੱਕ ਮੋਹਤਬਰ ਸਿਆਣਾ ਬੰਦਾ ਉੱਠਿਆ, ਕਹਿੰਦਾ ਕਾਕਾ ਥੱਲੇ ਉਤਰ ਪਹਿਲਾਂ। ਹਾਂ ਜੀ। ਕਹਿੰਦਾ ਕਿਹੜੇ ਖਾਨਦਾਨ ਚੋਂ? ਤੂੰ ਤਾਂ ਲਾਜ ਲਾਤੀ ਖਾਨਦਾਨ ਨੂੰ, ਤੈਨੂੰ ਪਤਾ ਨਹੀਂ ਪੰਚਾਇਤ ਬੈਠੀ ਹੈ। ਉੱਤਰ ਕੇ ਕਾਕਾ ਸਤਿ ਸ੍ਰੀ ਅਕਾਲ ਬੁਲਾਈ ਦੀ ਹੈ, ਨਮਸਕਾਰ ਕਰੀ ਦੀ ਹੈ।
ਮਾਫੀ ਮੰਗੀ ਕਿ ਪੰਚਾਇਤ ਜੀ ਮੇਰੇ ਤੋਂ ਗਲਤੀ ਹੋ ਗਈ, ਪੰਚਾਇਤ ਨੇ ਬੰਦਾ ਭੇਜਿਆ ਨਾਲ, ਫਲਾਨਿਆਂ ਦਾ ਘਰ ਭਾਈ ਦੱਸ ਗਿਆ। ਇਹ ਸਤਿਕਾਰ ਸੀ। ਅਸੀਂ ਪੁਰਾਣੇ ਬਜ਼ੁਰਗਾਂ ਦੇ ਨਾਲ ਜਾਂਦੇ ਹੁੰਦੇ ਨਾ, ਕਿਸੇ ਪਿੰਡ ਚੋਂ ਲੰਘਣਾ, ਸਾਈਕਲ ਤੇ ਹੁੰਦੇ ਜਾਂ ਮੋਟਰਸਾਈਕਲ ਤੇ, ਉੱਤਰ ਕੇ ਪੰਚਾਇਤ ਨੂੰ ਕਹਿਣਾ ਸਰਦਾਰ ਜੀ ਸਤਿ ਸ੍ਰੀ ਅਕਾਲ। ਸਾਰੀ ਪੰਚਾਇਤ ਨੇ ਇੱਕ ਆਵਾਜ਼ ਦੇ ਵਿੱਚ ਕਹਿਣਾ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਜੇ ਗੱਲ ਗਾਹਾਂ ਤੋਰਨੀ ਹੁੰਦੀ, ਦੌਲਤਖਾਨੇ ਕੀ ਕਿਹੜੇ ਘਰ ਨੇ, ਕਿਹੜੇ ਪਿੰਡ ਨੇ, ਗੱਲ ਤੁਰ ਪੈਂਦੀ। ਸੋ ਪੰਚਾਇਤਾਂ ਦਾ ਬਹੁਤ ਵੱਡਾ, ਹੁਣ ਜੇ ਪੰਚਾਇਤਾਂ ਦਾ ਜੋ ਹਾਲ ਕਰਤਾ, ਇਦੋਂ ਬਿਹਤਰ ਤਾਂ ਇਹ ਆ ਕਿ ਨਾਮਜ਼ਦ ਕਰ ਦਿਆ ਕਰੋ, ਅਮੈਂਡਮੈਂਟ ਕਰੋ ਆਪਦੇ ਸੰਵਿਧਾਨ ਦੇ ਵਿੱਚ। ਇਹ ਚੀਜ਼ਾਂ ਨਹੀਂ। ਅਸਲ ਦੇ ਵਿੱਚ ਜਦੋਂ ਪਹਿਲਾਂ ਪੰਚਾਇਤ ਚੋਣਾਂ ਹੁੰਦੀਆਂ ਸੀ, ਬਰਾਬਰ ਵਿਚਾਲੇ ਜੇ ਜਾ ਕੇ ਰਾਜਸੀ ਪਾਰਟੀਆਂ ਨੂੰ ਇਹ ਅੰਦਾਜ਼ਾ ਲੱਗ ਜਾਂਦਾ ਸੀ ਵੀ ਅਸੀਂ ਕਿੱਥੇ ਜੇ ਖੜੇ ਹਾਂ। ਉਹ ਅਗਲੀਆਂ ਵਿਧਾਨ ਸਭਾ ਚੋਣਾਂ ਵਾਸਤੇ ਮਿਹਨਤ ਕਰਦੇ ਉਸ ਥਾਂ ਤੇ ਜਿੱਥੇ ਕਮੀਆਂ ਕਮਜ਼ੋਰੀਆਂ ਹੁੰਦੀਆਂ ਸੀ। ਹੁਣ ਤਾਂ ਇਹ ਪੰਚਾਇਤਾਂ ਨਾ ਰਹੀਆਂ, ਇਹ ਤਾਂ ਹੋਰੇ ਕੁਝ ਬਣ ਗਿਆ, ਡੰਡਾ ਤੰਤਰ ਹੀ ਜ਼ਿਆਦਾ ਜਾਪਦਾ ਹੈ ਜੀ।
ਜੀ। ਸੋ ਸ਼੍ਰੀ Akal Takht ਸਾਹਿਬ ਦੇ Jathedar ਨੇ ਗਿਆਨੀ ਰਘਬੀਰ ਸਿੰਘ ਦੀ ਸਿਹਤ ਖਰਾਬ ਹੋ ਗਈ। ਤੁਹਾਨੂੰ ਦੱਸ ਦੇ ਕਿ ਉਹ ਬਿਮਾਰ ਨੇ ਤੇ ਹਸਪਤਾਲ ਦੇ ਵਿੱਚ ਦਾਖਲ ਨੇ। ਕਿਹਾ ਜਾ ਰਿਹਾ ਢਿੱਲੋਂ ਸਾਹਿਬ ਉਹਨਾਂ ਨੂੰ ਡੇਂਗੂ ਦਾ ਬੁਖਾਰ ਹੋ ਗਿਆ ਜੀ।
ਦੇਖੋ, ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਕਿ ਉਹ ਜਲਦੀ ਸਿਹਤਯਾਬ ਹੋਣ, ਪਰ ਇੱਥੇ ਗੱਲਾਂ ਬਾਤਾਂ ਬਹੁਤ ਕੀਤੀਆਂ ਜਾ ਰਹੀਆਂ, ਆਹ ਹੋ ਸਕਦਾ, ਆਹ ਹੋ ਸਕਦਾ, ਆਹ ਹੋ ਸਕਦਾ। ਕਾਰਨ ਜਿਹੜੇ ਸ਼੍ਰੀ Akal Takht ਸਾਹਿਬ ਦੇ ਉੱਤੇ ਅਪੀਲਾਂ ਗਈਆਂ ਵੀਆਂ ਨੇ, ਲੋਕਾਂ 'ਚ ਇਹ ਹੈ ਇੱਕ ਵੱਡਾ ਪਰਿਵਾਰ ਉਹ ਕੁਝ ਹੋਰ ਚਾਹੁੰਦਾ ਹੈ, ਉਹ ਛੇਤੀ ਮੁਕਤੀ ਚਾਹੁੰਦਾ ਹੈ। ਆ ਕੱਲ੍ਹ ਇੱਕ ਫੈਸਲਾ ਕਰਕੇ ਇੱਕ ਵੱਡਾ Jathedar ਲੈ ਵੀ ਆਂਦਾ, ਜਿਹਦਾ ਕਮਾਲ ਦਾ ਅਕਸ ਸੀ, ਉਹ ਕੁਰਹਿਤ ਹੋਈ, ਉਹ ਗਲਤੀ ਹੋਈ, ਉਹ ਬੱਜਰ ਗੁਨਾਹ ਹੋਇਆ ਜਿਹੜਾ ਮਾਫੀਯੋਗ ਨਹੀਂ ਹੈ, ਭਾਵੇਂ ਉਹ ਵਿਅਕਤੀਗਤ ਸੀ। ਉਹਨਾਂ ਨੇ ਕਿਹਾ ਜੀ ਮੈਨੂੰ ਅਦਾਲਤ ਨੇ ਬਰੀ ਕਰਤਾ, ਭਾਵੇਂ ਜਿੱਦਾਂ ਮਰਜ਼ੀ ਸਮਝੌਤਾ ਹੋਇਆ, ਬਰੀ ਤਾਂ ਹੋ ਗਏ, ਤੇ ਜੀ ਮੈਨੂੰ ਧਾਰਮਿਕ ਸਜ਼ਾ ਵੀ ਲੱਗ ਗਈ ਹੈ। ਸੋ Jathedar ਸਾਹਿਬ ਬਾਰੇ ਡਾਇਰੈਕਟਰ ਨੇ Guru Ramdas Institute of Medical Science ਦੇ ਡਿਪਟੀ ਡਾਇਰੈਕਟਰ ਅਮਨਦੀਪ ਸਿੰਘ, ਉਹ ਕਹਿੰਦੇ ਕਿ ਉਹਨਾਂ ਨੂੰ ਡੇਂਗੂ ਹੈ, ਜੇ ਡੇਂਗੂ ਆ ਤਾਂ ਉਹਨਾਂ ਨੂੰ ਕੁਝ ਦਿਨ ਆਰਾਮ ਦੀ, ਪਰ ਜਿਹੜੇ ਮਾਮਲੇ ਉੱਥੇ ਗਏ ਨੇ ਇੱਕ ਨਾ ਇੱਕ ਦਿਨ ਤਾਂ ਵਿਚਾਰਨੇ ਪੈਣਗੇ। ਤੇ ਇਹ ਸਥਿਤੀ ਇਸ ਤਰ੍ਹਾਂ ਦੀ ਕਿਉਂ ਹੋਈ ਹੈ, ਇਹ ਕੋਈ ਇੱਕ ਦਿਨ 'ਚ ਨਹੀਂ ਹੋਈ, ਲੰਬਾ ਇਤਿਹਾਸ ਹੈ, ਪੂਰੀ ਗੱਲ ਕਿਤੇ ਫੇਰ ਕਰ ਦਿਆਂਗੇ। ਸੋ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ Jathedar ਸਾਹਿਬ ਜਲਦੀ ਸਿਹਤ ਯਾਬ ਆਉਣ ਤੇ ਜਿਹੜੇ ਇਹ ਮਸਲੇ ਪਏ ਨੇ ਇਹਨਾਂ ਨੂੰ ਸਿੱਖ ਮਰਿਆਦਾ ਦੇ ਮੁਤਾਬਕ ਨਿਪਟਾਰਾ ਕਰਨ ਦੇ ਯਤਨ ਕਰਨ।
ਜੀ। ਸੋ ਢਿੱਲੋਂ ਸਾਹਿਬ, ਗੱਲ ਕਰਦੇ ਹਾਂ ਚੀਫ ਜਸਟਿਸ ਸਾਹਿਬ ਵੱਲੋਂ ਵਕੀਲ ਦੀ ਝਾੜ ਪਾਈ ਗਈ। ਤੁਹਾਨੂੰ ਦੱਸਦੇ ਕਿ ਬਹੁਤ ਘੱਟ ਕੇਸਾਂ ਦੇ ਵਿੱਚ ਹੁੰਦਾ ਵੀ ਜੱਜ ਸਾਹਿਬ ਗੁੱਸੇ ਹੋਣ, ਪਰ ਇਹ ਨਵਾਂ ਮਾਮਲਾ ਨਿਕਲ ਕੇ ਇੱਕ ਸਾਹਮਣੇ ਆਇਆ ਜੀ।
ਉੱਥੇ ਇੱਕ ਵਕੀਲ ਸਾਹਿਬ ਨੇ ਕਿਤੇ ਪੁੱਛ ਲਿਆ, ਇਹ ਡਿਵੀਜ਼ਨ ਬੈਂਚ ਸੀ ਚੀਫ ਜਸਟਿਸ ਸਾਹਿਬ ਦਾ, ਕਿ ਕੋਰਟ ਮਾਸਟਰ ਮਾਸਟਰ ਦੀ ਕੋਈ ਲਿਖਾਇਆ ਰਹੇ ਸੀ, ਉਹਦੇ ਤੇ ਉਹਨਾਂ ਨੇ ਟਿੱਪਣੀ ਕੀਤੀ, ਉਹ ਤੁਹਾਡੀ ਹਿੰਮਤ ਕਿਵੇਂ ਪੈ ਗਈ? ਕੱਲ੍ਹ ਨੂੰ ਤੁਸੀਂ ਇਹ ਕਹੋਗੇ ਵੀ ਕੱਲ੍ਹ ਜੱਜ ਸਾਹਿਬ ਘਰੇ ਕੀ ਕਰਦੇ ਆ? ਕੋਈ ਮਾਨ ਮਰਿਆਦਾ ਹੈ, ਆਪਣੀ ਮਾਨ ਮਰਿਆਦਾ ਦਾ ਪਾਲਣਾ ਕਰੋ। ਉਹਨਾਂ ਨੂੰ ਮਾਨ ਮਰਿਆਦਾ ਵਿੱਚ ਰਹਿਣ ਦੀ ਗੱਲ ਚੀਫ ਜਸਟਿਸ ਸਾਹਿਬ ਨੇ ਕਹੀ ਹੈ।
ਜੀ। ਹਰਿਆਣਾ ਦੇ ਵਿੱਚ ਜਿੱਥੇ ਵਿਧਾਨ ਸਭਾ ਦੀਆਂ ਚੋਣਾਂ ਢਿੱਲੋਂ ਸਾਹਿਬ, ਉੱਥੇ ਹੀ ਹੁਣ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵੀ ਲੋਕਾਂ ਨੂੰ ਵਸ ਦੇ ਵਿੱਚ ਕਰਨ ਦੇ ਲਈ ਮੀਟ, ਸ਼ਰਾਬ ਤੇ ਕਈ ਹੋਰ ਵੱਡੀ ਵੱਡੀ ਚੀਜ਼ਾਂ ਉਹ ਦਿੱਤੀਆਂ ਜਾ ਰਹੀਆਂ ਨੇ ਜੀ।
ਜਿਹੜੀਆਂ ਕਨਸੋਆਂ ਉੱਥੋਂ ਨਿਕਲ ਕੇ ਆ ਰਹੀਆਂ ਨੇ, ਇੱਥੇ ਆਪਣੇ ਹਰਿਆਣੇ ਦੇ ਵਿੱਚ ਤਾਂ ਚੱਲ ਰਿਹਾ, ਸ਼ਰੇਆਮ ਚੱਲ ਰਿਹਾ। ਕਹਿੰਦੇ ਹੁਣ ਤਾਂ ਵੱਡੇ ਵੱਡੇ ਪੈਕਟ, ਉਹਦੇ ਵਿੱਚ ਕੀ ਹੋਊਗਾ ਜਾਣਦੀ ਆ ਦੁਨੀਆ, ਇਹ ਪਬਲਿਕ ਹੈ, ਸਭ ਜਾਣਤੀ ਹੈ। ਹਾਲਾਂਕਿ ਬਾਹਰ ਬੰਦ ਹੈ, ਪੰਜਾਬ ਦੇ ਠੇਕੇ ਵੀ ਬੰਦ ਕਰਤੇ ਹੈ, ਪਰ ਮਿਲ ਸਾਰਾ ਕੁਝ ਰਿਹਾ। ਕਈਆਂ ਨੂੰ ਸਕੌਚ ਦੀਆਂ ਪੇਟੀਆਂ ਦੇਤੀਆਂ, ਉਹ ਬੰਦੇ ਪੀਂਦੇ ਵੀ ਨਹੀਂ, ਉਹ ਦੁਬਾਰਾ ਠੇਕੇ ਤੇ ਚਲੇ ਗਏ, ਕਹਿੰਦੇ ਵੀ ਅੱਧ ਮੁੱਲ 'ਚ ਫੜੋ,
ਜੀ।
ਅੱਧ ਮੁੱਲ 'ਚ ਲਓ ਸਾਤੋਂ। ਜੇ ਵੀਹ ਹਜ਼ਾਰ ਦੀ ਪੇਟੀ ਚੱਲਦੀ ਹੈ, ਆਹ ਫੜੋ ਦਸ ਹਜ਼ਾਰ ਦੀ, ਉਹ ਦੁਬਾਰਾ ਫੇਰ ਵੀਹ ਦੀ ਵੇਚ ਦੇਣਗੇ। ਉਹਨਾਂ ਨੇ ਪੀਣੀ ਨਹੀਂ, ਖਾਣੀ ਨਹੀਂ, ਉਹਨਾਂ ਨੇ ਜੋ ਵੱਟਿਆ ਸੋ ਖੱਟਿਆ ਤੇ ਠੇਕੇਦਾਰਾਂ ਵਾਲਾ ਕੋਲ ਫੇਰ ਆ ਗਈ। ਸੋ ਉੱਥੇ ਇਹ ਸਾਰਾ ਕੁਝ ਚੱਲ ਰਿਹਾ। ਅੱਜ ਦੀ ਜਿਹੜੀ ਰਾਤ ਹੈ, ਕਹਿੰਦੇ ਕਿਆਮਤ ਦੀ ਰਾਤ ਹੈ, ਬੜਾ ਕੁਝ ਕੀਤਾ ਜਾ ਰਿਹਾ ਹੈ ਲੋਕਾਂ ਨੂੰ ਭਰਮਾਉਣ ਵਾਸਤੇ। ਤੇ ਰਹੀ ਗੱਲ ਪੰਚਾਇਤ ਚੋਣਾਂ ਵਿੱਚ, ਸਰਪੰਚੀ ਦਾ ਠੇਕ ਜਿਹੜਾ ਖਰਚਾ ਹੈ ਚਾਲੀ ਹਜ਼ਾਰ ਹੈ, ਪੰਚੀ ਦਾ ਤੀਹ ਹਜ਼ਾਰ ਹੈ, ਤੇ
ਜੀ, ਰਾਮ ਸਾਰੀ ਹੈ ਜੀ।
ਸਾਰੇ ਪਾਸੇ ਮਤਲਬ ਐਨ ਇੱਕ ਕਿਸਮ ਦਾ ਖੁੱਲ੍ਹਾ ਵਰਤਾਇਆ ਜਾ ਰਿਹਾ ਮਹਿਫਲਾਂ ਦੇ ਵਿੱਚ। ਲੋਕਾਂ ਦੀ ਚਰਚਾ ਹੈ ਕਿ ਜਿਹੜਾ ਟੋਟਲ ਖਰਚਾ ਸਰਪੰਚ ਨੇ ਦਿਖਾਉਣਾ ਹੈ ਉਹ ਤਾਂ ਇੱਕ ਦਿਨ 'ਚ ਹੀ ਉਡਾਇਆ ਜਾ ਰਿਹਾ ਹੈਗਾ। ਇਹ ਰਾਜ ਕਮਲ ਜੀ ਜਿਹੜੇ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਨੇ, ਨਾ ਉਹ ਕਿਤੇ ਦੀਂਹਦੇ ਹੈ, ਤੇ ਜਿਹੜਾ ਕੇਂਦਰ ਵਾਲਾ ਇਲੈਕਸ਼ਨ ਕਮਿਸ਼ਨ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਪਹਿਲਾਂ ਪੁੱਛਣ ਜਾਂਦਾ ਹੈ ਆਪਦੇ ਹੁਕਮਰਾਨਾਂ ਤੋਂ, ਜਨਾਬ ਮੈਂ ਆਹ ਲਾਗੂ ਕਰ ਦਿਆਂ ਜਾਂ ਨਾ ਕਰ ਦਿਆਂ।
ਜੇ ਇਲੈਕਸ਼ਨ ਕਮਿਸ਼ਨ ਦੀ ਗੱਲ ਸੁਣਨੀ ਹੈ, ਜਿਹਨੇ ਇਲੈਕਸ਼ਨ ਕਮਿਸ਼ਨ ਦੀ ਇੱਜ਼ਤ ਰੱਖੀ ਸੀ ਉਹ ਸੀਗੇ ਟੀ ਐਨ ਸੇਸ਼ਨ। ਉਹਨਾਂ ਨੇ ਦੱਸਤਾ ਸੀ ਕਿ ਇਲੈਕਸ਼ਨ ਕਮਿਸ਼ਨ ਹੁੰਦਾ ਕੀ ਹੈ।
ਜੀ।
ਜੀ।
ਸੋ ਦੂਜੇ ਪਾਸੇ ਢਿੱਲੋਂ ਸਾਹਿਬ, ਜੋ ਪੱਤਰਕਾਰਾਂ ਦਾ ਸਰਵੇ ਸਾਹਮਣੇ ਆ ਰਿਹਾ ਹੈ, ਕਹਿੰਦੇ ਵੀ ਕਾਂਗਰਸ ਹਰਿਆਣੇ ਦੇ ਵਿੱਚ ਅਪ ਜਾ ਰਹੀ ਹੈ ਜੀ।
ਦੇਖੋ, ਮੈਂ ਜਿਹੜੇ ਹਰਿਆਣੇ ਦੇ ਕੁਝ ਬਹੁਤ ਵੱਡੇ ਵੱਡੇ ਪੱਤਰਕਾਰ ਨੇ, ਜਿਨ੍ਹਾਂ ਦੇ ਚਿਹਰੇ ਮੋਹਰੇ ਨੇ, ਜਿਹੜੇ ਬਹੁਤ ਡੂੰਘਾਈ ਨਾਲ ਸਰਵੇ ਕਰਦੇ ਆ, ਉਹਨਾਂ ਦਾ ਮੈਂ ਇੱਕ ਚੈਨਲ ਦੇ ਉੱਤੇ ਤਿੰਨ ਚਾਰ ਪੱਤਰਕਾਰ ਸਾਹਿਬਾਨਾਂ ਦਾ ਸੁਣਿਆ। ਉਹਨਾਂ ਦੇ ਵਿੱਚ ਇੱਕ ਚੀਜ਼ ਕਾਮਨ ਅੰਕੜਾ ਆਇਆ ਕਿ ਕਾਂਗਰਸ ਸੱਠ, ਇੱਕ ਦਾ ਅੰਕੜਾ ਸੀ ਇੱਕ ਪਚਵੰਜਾ ਤੋਂ ਸੱਠ, ਦੂਜਿਆਂ ਦਾ ਅੰਕੜਾ ਸੀ ਸੱਠ ਤੋਂ ਪੈਂਹਠ ਤੇ ਤੀਜੇ ਕਹਿੰਦੇ ਸੀ ਵੀ ਸੱਠ। ਇਹਦਾ ਮਤਲਬ ਜੇ ਤਿੰਨ ਬੰਦੇ ਸੱਠ ਦੀ ਗੱਲ ਕਰਦੇ ਆ ਤਾਂ ਕਾਂਗਰਸ ਉੱਥੇ ਸੱਠ ਦੇ ਆਸ-ਪਾਸ ਲਿਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਨੂੰ ਕੋਈ ਪੰਦਰਾਂ ਕਹਿੰਦਾ, ਕੋਈ ਪੰਦਰਾਂ ਤੋਂ ਵੀਹ ਕਹਿੰਦਾ, ਇੰਨੀਆਂ ਕੁ ਸੱਤ ਅੱਠ ਆਜ਼ਾਦ, ਦੋ ਜਾਂ ਤਿੰਨ ਇਨੈਲੋ, ਇੱਕ ਬੀਐਸਪੀ, ਇੰਨੀਆਂ ਕੁ ਸੀਟਾਂ ਦੀ ਗੱਲ ਕਰਦੇ ਨੇ। ਜੇ ਤਿੰਨ ਬੰਦੇ ਸੱਠ ਦੀ ਗੱਲ ਕਰਦੇ ਆ, ਇਹਦਾ ਮਤਲਬ ਇਹ ਹੋਇਆ ਕਿ ਕਾਂਗਰਸ ਸੱਠ ਵੀ ਹੋ ਸਕਦੀ ਹੈ, ਅਠਵੰਜਾ ਵੀ ਹੋ ਸਕਦੀ ਹੈ, ਬਾਹਠ ਵੀ ਹੋ ਸਕਦੀ ਹੈ। ਅੱਜ ਰਾਤ ਦਾ ਕੋਈ ਮਸ਼ੀਨਾਂ ਦੀ ਮੈਨੇਜਮੈਂਟ ਨਾ ਹੋ ਜੇ ਤਾਂ ਵੱਖਰੀ ਗੱਲ
ਜੀ। ਅਰਵਿੰਦ Kejriwal ਵੱਲੋਂ ਆਪਣਾ ਘਰ ਛੱਡ ਦਿੱਤਾ ਗਿਆ ਜੋ ਸੀਐਮ ਹਾਊਸ ਸੀ, ਹੁਣ ਉਹ ਆਪਣੇ ਨਵੇਂ ਘਰ ਦੇ ਵਿੱਚ ਸ਼ਿਫਟ ਹੋ ਗਏ ਨੇ ਜੀ।
ਉਹਨਾਂ ਦਾ ਨਹੀਂ ਹੈਗਾ, ਪੰਜਾਬ ਦੇ ਰਾਜ ਸਭਾ ਦੇ ਮੈਂਬਰ ਨੇ ਅਸ਼ੋਕ ਮਿੱਤਲ, ਲਵਲੀ ਯੂਨੀਵਰਸਿਟੀ ਵਾਲੇ,
ਜੀ।
ਉੱਥੇ ਇਹ ਚੱਲ ਪਿਆ ਸੀ ਕੰਮ। ਇਹ ਤਾਂ ਨਹੀਂ ਮੈਨੂੰ ਪਤਾ ਕਿ ਉਹ ਉੱਥੇ ਰਹਿ ਸਕਦੇ ਆ ਕਿ ਨਹੀਂ ਰਹਿ ਸਕਦੇ Kejriwal ਸਾਹਿਬ ਇੱਕ ਰਾਜ ਸਭਾ ਦੇ ਮੈਂਬਰ ਦੀ ਕੋਠੀ ਦੇ ਵਿੱਚ। ਕੋਈ ਕਾਨੂੰਨ ਹੈ, ਸ਼ਾਇਦ ਇਹਨਾਂ ਨੇ ਦੇਖ ਕੇ ਬਣਾਇਆ ਹੋਵੇਗਾ। ਇਹਨਾਂ ਨੂੰ ਕਿਤੇ ਲੈਣੇ ਦੇ ਦੇਣੇ ਨਾ ਪੈਣ ਜਾਣ। ਹੁਣ ਉਹ ਤਰਵੰਜਾ ਕਰੋੜੀ ਜਿਹੜਾ ਬੰਗਲਾ ਸੀ ਉਹ ਖਾਲੀ ਕਰਨਾ ਪੈ ਗਿਆ Kejriwal ਸਾਹਿਬ ਨੂੰ। ਕਿਤੇ ਉੱਥੇ ਨਹਿਲੇ ਤੇ ਦਹਿਲਾ ਮਾਰ ਦੇਣ ਜਿਹੜੇ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੇ ਬੀ ਕੇ ਸਕਸੈਨਾ, ਕਿ ਆਤਿਸ਼ੀ ਤੁਸੀਂ ਚੱਲੋ ਲੈਫਟੀਨੈਂਟ ਗਵਰਨਰ ਵਾਲੇ ਬੰਗਲੇ 'ਚ, ਉੱਥੇ ਮੈਂ ਜਾਣਾ, ਕਿਉਂਕਿ ਲੈਫਟੀਨੈਂਟ ਗਵਰਨਰ ਦਾ ਅਹੁਦਾ ਸੰਵਿਧਾਨਕ ਤੌਰ ਤੇ ਮੁੱਖ ਮੰਤਰੀ ਤੋਂ ਵੱਡਾ ਹੈ
ਜੀ।
ਤੇ ਮੁੜ ਕੇ Kejriwal ਸਾਹਿਬ ਸੋਚਣ ਵੀ ਨਾ ਕਿ ਅਸੀਂ ਜਿਹੜਾ ਇੰਨਾ ਕੁਝ ਬਣਾਇਆ ਸੀ ਉੱਥੇ ਤਾਂ ਉਹ ਪੁਰਾਣਾ ਜਿਹਾ ਹੁੰਦਾ ਸੀ ਨਾ, ਬੰਦੇ ਦੀ ਹੋ ਗਈ ਮੌਤ, ਘਰ ਬਣਾਏ ਨੂੰ ਅਜੇ ਪੰਦਰਾਂ ਕੁ ਦਿਨ ਹੋਇਆ ਸੀ, ਲੈ ਨਿਜੜੇ ਨੂੰ ਰਹਿਣਾ ਵੀ ਨਾ ਮਿਲਿਆ। ਇਹ ਤਾਂ ਬਹੁਤ ਸ਼ੌਕ ਨਾਲ ਇਹਨੇ ਘਰ ਬਣਾਇਆ ਸੀ। ਕੁਦਰਤ ਦੇ ਕੁਝ ਨਹੀਂ ਪਤਾ ਹੁੰਦਾ ਚੀਜ਼ਾਂ। ਸੋ ਕਿਤੇ ਸਕਸੈਨਾ ਸਾਹਿਬ ਇਹਨਾਂ ਦੇ ਪਾਣੀ ਫੇਰ ਦੇਣ ਕਿ ਜਿਹੜਾ ਇੰਨੇ ਉਸ ਦੇ ਪੈਸੇ ਤੱਕੇ ਲਾ ਕੇ ਲਾਇਆ, ਉੱਥੇ ਰਹਿਣ ਦਾ ਮੌਕਾ ਵੀ ਨਾ ਮਿਲਿਆ। ਬਾਕੀ ਪਤਾ ਨਹੀਂ ਕਿ ਰਾਜ ਸਭਾ ਦਾ ਮੈਂਬਰ ਦੇ ਸਕਦਾ ਉਹਨਾਂ ਨੂੰ ਨਹੀਂ, ਪਰ ਅਸ਼ੋਕ ਮਿੱਤਲ ਨੇ ਕਿਹਾ ਕਿ ਮੈਂ ਅਰਵਿੰਦ Kejriwal ਸਾਹਿਬ ਨੂੰ ਗਿਫਟ ਦੇ ਤੌਰ ਤੇ ਇਹ ਦੇ ਰਿਹਾ।
ਇਹਦੇ ਬਾਰੇ ਅੱਗੇ ਤਾਂ ਉੱਥੋਂ ਦਾ ਜਿਹੜਾ ਕਾਇਦਾ ਕਾਨੂੰਨ ਹੈ ਉਹ ਹੀ ਦੱਸੇਗਾ।
ਜੀ। ਸੋ ਦੂਜੇ ਪਾਸੇ ਪੰਥਕ ਹਲਕਿਆਂ ਦੇ ਵਿੱਚ ਢਿੱਲੋਂ ਸਾਹਿਬ ਹੁਣ ਜਿਹੜੀ ਨਿਗਾਹ ਟਿਕੀ ਹੋਈ Jathedar ਸਾਹਿਬ ਦੇ ਉੱਤੇ ਵੀ, ਉਹ ਕੀ ਫੈਸਲਾ ਸੁਣਾਉਣਗੇ ਜੀ?
ਬਿਲਕੁਲ ਹੈਗਾ ਜੀ। ਇਹ ਪਹਿਲੀ ਗੱਲ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਵਿੱਚ ਉਲਝਾਏ ਜਾ ਰਹੇ ਹੈ ਕਿ ਇਹ ਮਾਮਲੇ ਨੂੰ ਦੇਰੀ ਹੋ ਜਾਵੇ। ਇਹ ਮਾਮਲਾ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਹੈ, ਉਹਦੇ ਸਾਥੀਆਂ ਨੇ ਹੀ ਦਿੱਤਾ ਹੈ, ਇਹ ਇੰਨਾ ਸੌਖਾ ਨਹੀਂ। ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਹੁੰਦੀਆਂ ਨੇ, ਇਹ ਗੱਲ ਮੰਨ ਕੇ ਚੱਲੋ। ਤੇ ਦੂਜਾ ਇਹ ਵੀ ਗੱਲ ਮੰਨ ਕੇ ਚੱਲੋ ਕਿ ਪਤਾ ਨਹੀਂ ਇਹ ਸਾਰੇ ਸਮੱਸਿਆ ਦੇ ਵਿੱਚ ਕੀ ਹੋਣਾ ਹੈ। ਸੋ ਮੈਂ ਸਮਝਦਾ ਕਿਉਂਕਿ ਜਦੋਂ ਤੱਕ ਗੁਰਮੁਖ ਸਿੰਘ ਤੇ ਗੁਰਬਚਨ ਸਿੰਘ ਸਾਬਕਾ Jathedar ਨੂੰ ਸੱਦਿਆ ਨਹੀਂ ਜਾਂਦਾ ਕਿ ਤੁਸੀਂ ਕਿਹਦੇ ਹੁਕਮਾਂ ਨਾਲ ਸਰਕਾਰੀ ਤਖਤ ਤੇ ਗਏ ਸਨ ਤੇ ਤੁਸੀਂ ਉਲੰਘਣਾ ਕੀਤੀ ਹੈ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਕਿ ਤੁਸੀਂ ਸਰਕਾਰੀ ਤਖਤ ਤੇ ਹੁਕਮ ਲੈਣ ਚੱਲੇ ਹੋ। ਇਹ ਬਹੁਤ ਸਾਰੀਆਂ ਉਲਝਣਾਂ ਨੇ, ਉਹਦੇ ਚੋਂ ਕਿਵੇਂ ਸੁਰਖਰੂ ਹੁੰਦੇ ਹੈ। ਤੇ ਪੰਥਕ ਧਿਰਾਂ, ਸਿੱਖ ਜਥੇਬੰਦੀਆਂ ਵੀ ਇਹੋ ਕਹਿ ਰਹੀਆਂ ਜੋ ਸੰਗਤ ਦੀ ਇਹ ਆਵਾਜ਼ ਹੈ, Jathedar ਜੀ ਫੈਸਲਾ ਉਹਦੇ ਮੁਤਾਬਕ ਕਰ ਦਿਓ, ਨਹੀਂ ਫਿਰ ਗਿਆਨੀ ਗੁਰਬਚਨ ਸਿੰਘ ਵਾਲਾ ਜਿਹੜਾ ਹਾਲ ਉਹਨਾਂ ਦਾ ਹੋਇਆ ਸੀ ਉਹ ਸਾਰਿਆਂ ਦੇ ਸਾਹਮਣੇ ਦਿਸਦਾ ਹੈ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ, ਜਿਹਨੇ ਪ੍ਰੋਗਰਾਮ ਦੇਖਿਆ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।